ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਦੇ ਜੁੜ ਬੈਠੇ ਮੁਅੱਜ਼ਿਜ਼ ਹਾਜ਼ਰੀਨ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜਿਸ ਵਿਸ਼ੇ ਨੂੰ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕੀਤਾ ਸੀ, ਉਹ ਵਿਸ਼ਾ ਸੀ ਕਿ ਮਨ ਕੀ ਹੈ, ਆਤਮਾ ਤੇ ਮਨ ਦੀ ਕਿੰਨੀ ਕੁ ਸਾਂਝ ਹੈ ਔਰ ਕਿੰਨਾ ਕੁ ਇਹਨਾਂ ਦੇ ਵਿੱਚ ਫਰਕ ਹੈ। ਉਸੇ ਵਿਸ਼ੇ ਨੂੰ ਥੋੜ੍ਹਾ ਜਿਹਾ ਅੱਗੇ ਖੋਲ੍ਹਣ ਦਾ ਯਤਨ ਕਰੀਏ ਕਿ ਮਨੁੱਖ ਨੂੰ ਆਪਣੇ ਇਸ਼ਟ ਦੇ ਅੱਗੇ ਮਨ ਕਰਕੇ ਸਮਰਪਣ ਕਿੰਨਾ ਕਰਨਾ ਹੋਏਗਾ। ਕਿਉਂਕਿ ਮਨ, ਜਿਸ ਤਰ੍ਹਾਂ ਕੱਲ੍ਹ ਗੱਲ ਕੀਤੀ ਸੀ ਕਿ ਸੂਖਮ ਹੋਣ ਕਰਕੇ ਨਜ਼ਰ ਨਹੀਂ ਆਉਂਦਾ, ਪਰ ਮਨੁੱਖ ਦੇ ਜੀਵਨ ਦਾ ਸਾਰਾ ਵਿਹਾਸ ਮਨ ਤੇ ਟਿਕਿਆ ਹੈ। ਮਨ ਕਰਦਾ ਹੈ ਕੀਰਤਨ ਸੁਣਨਾ, ਮਨ ਕਰਦਾ ਹੈ ਸੰਗਤ ਦੇ ਵਿੱਚ ਆਉਣਾ, ਜਾਂ ਮਨ ਕਰਦਾ ਹੈ ਨਹੀਂ ਆਉਣਾ। ਜੇਕਰ ਸਕਾਰਾਤਮਕ ਰੂਪ ਦੇ ਵਿੱਚ ਮਨ ਕੋਈ ਫੈਸਲਾ ਕਰ ਲਵੇ ਕਿ ਇਹ ਕੰਮ ਕਰਨਾ ਹੈ, ਉਹ ਸੰਕਲਪ ਹੈ। ਜੇ ਮਨ ਸੋਚੇ ਕਿ ਆਹ ਕੰਮ ਨਹੀਂ ਕਰਨਾ, ਉਹ ਵਿਕਲਪ ਹੈ। ਸੋ ਮਨ ਦਾ ਜਿਹੜਾ ਮੁੱਖ ਕਾਰਜ ਸੰਕਲਪ ਤੇ ਔਰ ਵਿਕਲਪ ਹੈ, ਕੋਈ ਕਾਰਜ ਕਰਨਾ ਹੈ ਜਾਂ ਕਾਰਜ ਨਹੀਂ ਕਰਨਾ। ਪਰ ਇਹ ਮਨੁੱਖ ਦੀਆਂ ਆਤਮਿਕ ਤੌਰ ਤੇ ਸੋਚਣ ਦੀਆਂ ਅੰਤਮ ਸਿਖਰਾਂ ਦਾ ਉਹ ਰੂਪ ਹੈ ਜਿਹੜਾ ਨਜ਼ਰ ਨਹੀਂ ਆਉਂਦਾ। ਮਿਸਾਲ ਦੇ ਤੌਰ ਤੇ ਆਦਮੀ ਦੀ ਮੌਤ ਹੋ ਜਾਵੇ, ਮੈਂ ਪੇਸ਼ੇ ਵਜੋਂ ਡਾਕਟਰ ਹਾਂ, ਅਸੀਂ ਪੋਸਟਮਾਰਟਮ ਕਰਦੇ ਹਾਂ। ਉਸ ਦੀਆਂ ਆਂਦਰਾਂ, ਉਸ ਦੀ ਤਿਲੀ, ਉਸ ਦਾ ਪਿੱਤਾ, ਉਸ ਦੇ ਗੁਰਦੇ, ਉਸ ਦੇ ਫੇਫੜੇ, ਉਸ ਦਾ ਦਿਮਾਗ, ਜਿੰਨੇ ਵੀ ਪ੍ਰਤੱਖ ਅੰਗ ਨੇ ਤਕਰੀਬਨ ਸਾਨੂੰ ਸਾਰੇ ਨਜ਼ਰ ਆਉਂਦੇ ਨੇ। ਮਨ ਕਿਤੇ ਨਜ਼ਰ ਨਹੀਂ ਆਉਂਦਾ, ਮਨ ਕਦੀ ਨਜ਼ਰ ਨਹੀਂ ਆਉਂਦਾ। ਔਰ ਦੁਨੀਆ ਦੇ ਵਿੱਚ ਤਕਰੀਬਨ ਵਿਕਦੇ ਵੀ ਪ੍ਰਤੱਖ ਅੰਗ ਨੇ। ਖੂਨ ਵਿਕਦਾ ਹੈ, ਲਿਵਰ ਟਰਾਂਸਪਲਾਂਟ ਕਰਨਾ ਹੋਵੇ ਤਾਂ ਜਿਗਰ ਦਾ ਟੁਕੜਾ ਵਿਕਦਾ ਹੈ। ਇਸੇ ਤਰ੍ਹਾਂ ਹਾਰਟ ਟਰਾਂਸਪਲਾਂਟ ਹੁੰਦੇ ਨੇ, ਵਿਕਦੇ ਨੇ। ਅੱਖਾਂ ਜਿਹੜੀਆਂ ਨੇ ਉਹ ਵਿਕਦੀਆਂ ਨੇ। ਇਸੇ ਤਰ੍ਹਾਂ ਦੇ ਨਾਲ ਜਿਸਮ ਦੇ ਕਈ ਹਿੱਸੇ ਗੁਰਦਿਆਂ ਤੱਕ ਉਹ ਵਿਕਦੇ ਨੇ, ਕਿਉਂਕਿ ਦਿਸ ਰਹੇ ਅੰਗ ਨੇ। ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਇੱਕ ਅੰਗ ਦਾ ਖਰੀਦਦਾਰ ਮੈਂ ਹਾਂ, ਪਰ ਉਹ ਪ੍ਰਤੱਖ ਰੂਪ 'ਚ ਦਿਸਦਾ ਨਹੀਂ, ਉਹ ਹੈ ਮਨ ਵੇਚੈ ਸਤਿਗੁਰ ਕੇ ਪਾਸ।
ਜਿਸ ਅੰਗ ਦਾ ਖਰੀਦਦਾਰ ਗੁਰੂ ਹੈ, ਉਹ ਅੰਗ ਨਜ਼ਰ ਨਹੀਂ ਆਉਂਦਾ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ, ਮੈਥੋਂ ਮੋਲ ਮਹਿੰਗੀ ਲਈ ਜੀ ਸਟੈ। ਗੁਰੂ ਦੀ ਪ੍ਰੀਤ ਮਨ ਨੂੰ ਵੇਚ ਕੇ ਲਈ ਜਾ ਸਕਦੀ। ਮਨ ਦਾ ਵੇਚਣਾ ਹੈ, ਮਨ ਦਾ ਗੁਰੂ ਦੇ ਅੱਗੇ ਸਮਰਪਿਤ ਕਰ ਦੇਣਾ। ਤੇ ਸਮਰਪਿਤ ਜਿਸ ਰੂਪ 'ਚ ਕੀਤਾ ਜਾਣਾ, ਉਸ ਰੂਪ ਦਾ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਸਥਾਨ ਹੈ, ਬੜਾ ਵਿਲੱਖਣ ਹੈ। ਉਹ ਹੈ ਕਿ ਪੂਰੀ ਤਰ੍ਹਾਂ ਦੇ ਨਾਲ ਆਪਣਾ ਆਪਾ ਗੁਰੂ ਦੇ ਸਾਹਮਣੇ ਸਮਰਪਿਤ ਕਰ ਦੇਣਾ, ਜਿਸ ਨੂੰ ਭਾਈ ਸਾਹਿਬ ਭਾਈ ਗੁਰਦਾਸ ਆਪਣੀ ਰਚਨਾ ਦੇ ਵਿੱਚ ਬੜਾ ਖੋਲ੍ਹ ਕੇ ਦੱਸਦੇ ਨੇ, ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ। ਮੁਰਦਾ, ਅਸੀਂ ਗੁਰਬਾਣੀ ਦੇ ਵਿੱਚ ਜੀਵਤ ਭਾਵ ਤੋਂ ਮਰਨ ਨੂੰ ਮੁਰਦਾ ਬਹੁਤ ਥਾਵਾਂ ਦੇ ਉੱਪਰ ਤਸਲੀਮ ਕਰਦੇ ਵੀ ਹਾਂ ਤੇ ਸਰਵਣ ਵੀ ਕਰਦੇ ਹਾਂ। ਗੁਰੂ ਪਾਤਸ਼ਾਹ ਕਹਿੰਦੇ, ਨਾਨਕ ਜੀਵਤਿਆਂ ਮਰ ਰਹੀਏ, ਐਸਾ ਜੋਗ ਕਮਾਈਏ। ਸ਼ਬਦ ਮਰੈ ਫਿਰ ਜੀਵੇ ਸਦ ਰੀ, ਤਾਂ ਫਿਰ ਮਰਨ ਨਾ ਹੋਈ। ਮਤਲਬ ਕਿ ਆਪਣੇ ਆਪ ਨੂੰ ਗੁਰੂ ਦੇ ਅੱਗੇ ਇੰਨਾ ਜ਼ਿਆਦਾ ਸਮਰਪਿਤ ਕਰ ਦੇਣਾ ਕਿ ਜਿਹੜੀਆਂ ਮਨੁੱਖ ਦੀਆਂ ਜੀਵਨ ਭਾਵ ਦੀਆਂ ਖਾਹਿਸ਼ਾਂ ਨੇ, ਉਹ ਸਾਰੀਆਂ ਖਤਮ ਹੀ ਹੋ ਜਾਣ। ਜਿਸ ਨੂੰ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ, ਮੁਰਦਾ ਹੋਏ ਮੁਰੀਦ। ਮੁਰੀਦ ਹੈ ਚੇਲਾ, ਸਿਸ਼, ਡਿਸਿਪਲ, ਕਿਸੇ ਦਾ ਤਾਲਿਬ, ਵਿਦਿਆਰਥੀ, ਇਹ ਸਾਰੇ ਸ਼ਬਦ ਮੁਰੀਦ ਦੇ ਦਾਇਰੇ 'ਚ ਆ ਜਾਂਦੇ। ਮੁਰਦਾ ਹੋਏ ਮੁਰੀਦ, ਕਿ ਜਿੰਨਾ ਚਿਰ ਤੱਕ ਅਸੀਂ ਆਪਣਾ ਆਪਾ ਆਪਣੇ ਇਸ਼ਟ ਦੇ ਸਾਹਮਣੇ ਪੂਰੀ ਤਰ੍ਹਾਂ ਦੇ ਨਾਲ ਸਮਰਪਿਤ ਨਹੀਂ ਕਰਦੇ, ਓਨਾ ਚਿਰ ਕਿਸੇ ਦਾ ਮੁਰੀਦ, ਕਿਸੇ ਮੁਰਸ਼ਿਦ ਦਾ ਮੁਰੀਦ ਨਹੀਂ ਬਣਿਆ ਜਾ ਸਕਦਾ। ਨਾ ਗੱਲੀਂ ਹੋਵਣਾ, ਗੱਲਾਂ ਦੇ ਨਾਲ ਨਹੀਂ ਕਿ ਕਹਿ ਦਈਏ ਕਿ ਅਸੀਂ, ਜਿਸ ਤਰ੍ਹਾਂ ਮੈਂ ਕੱਲ੍ਹ ਪਰਸੋਂ ਵੀ ਗੱਲ ਕੀਤੀ ਸੀ ਵੀ ਇੱਥੇ ਕਹਿ ਦਈਏ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪਰ ਮੱਥਾ ਹਰ ਥਾਂ ਤੇ ਟੇਕੀ ਜਾਈਏ, ਸਿਰ ਹਰ ਥਾਂ ਤੇ ਝੁਕਾਈ ਜਾਈਏ ਤੇ ਗੱਲਾਂ ਦੇ ਵਿੱਚ ਕੇਵਲ ਇਹ ਗੱਲ ਕਰੀ ਜਾਈਏ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕੇਵਲ ਗੱਲਾਂ ਨਹੀਂ। ਭਾਈ ਸਾਹਿਬ ਭਾਈ ਗੁਰਦਾਸ ਨੇ ਇਹਨੂੰ ਵੀ ਬੜਾ ਖੋਲ੍ਹ ਕੇ ਦੱਸਿਆ। ਪੂਛਤ ਪਥਿਕ ਤਹ ਮਾਰਗ ਨਾ ਧਰੇ ਪਗ, ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਏ। ਕਿ ਕੇਵਲ ਤੇ ਕੇਵਲ ਗੱਲਾਂ ਦੇ ਨਾਲ ਉਸ ਪਰਮਾਤਮਾ ਨੂੰ ਨਹੀਂ ਪਾਇਆ ਜਾ ਸਕਦਾ। ਤੇ ਵੈਸੇ ਤਾਂ ਹੁਣ ਸਾਡਾ ਰੁਝਾਨ ਹੀ ਬਣ ਚੁੱਕਾ ਹੈ, ਮੈਂ ਗੱਲਾਂ ਕਰਕੇ ਚਲੇ ਜਾਣਾ, ਤੁਸੀਂ ਗੱਲਾਂ ਸੁਣ ਕੇ ਚਲੇ ਜਾਣਾ ਹੈ। ਅਸੀਂ ਉੱਥੇ ਦੇ ਉੱਥੇ ਹੀ ਖੜ੍ਹੇ, ਅਸੀਂ ਉਸ ਰਾਹ ਤੇ ਅੱਗੇ ਨਹੀਂ ਚੱਲਦੇ। ਭਾਈ ਸਾਹਿਬ ਭਾਈ ਗੁਰਦਾਸ ਨੇ ਤਾਂ ਬਹੁਤ ਪਿਆਰੀਆਂ ਉਦਾਹਰਨਾਂ ਦਿੱਤੀਆਂ ਨੇ।
ਤਿੰਨ ਚਾਰ ਉਦਾਹਰਨਾਂ 'ਚ ਬੜਾ ਖੋਲ੍ਹ ਕੇ ਦੱਸਦੇ ਨੇ। ਉਹ ਕਹਿੰਦੇ ਨੇ, "ਪੂਛਤ ਹੈ ਵੈਦ ਖਾਤ ਔਸ਼ਧ ਨਾ ਸੰਜਮ ਸੇ, ਕੈਸੇ ਮਿਟੇ ਰੋਗ ਸੁਖ ਸਹਿਜਾ ਸਮਾਈਏ।" ਕਹਿੰਦੇ ਡਾਕਟਰ ਦੇ ਕੋਲ ਜਾਇਆ ਜਾਵੇ, ਬਿਮਾਰੀ ਨੂੰ ਦੱਸਿਆ ਜਾਵੇ, ਦਵਾਈ ਲੈ ਲਈ ਜਾਵੇ, ਡਾਕਟਰ ਦਵਾਈ ਵੀ ਦੇ ਦੇਵੇ, ਪਰਹੇਜ਼ ਵੀ ਦੱਸ ਦੇਵੇ, ਪਰ ਘਰ ਆ ਕੇ ਨਾ ਤੇ ਦਵਾਈ ਖਾਈਏ ਤੇ ਨਾ ਅਸੀਂ ਪਰਹੇਜ਼ ਕਰੀਏ ਤੇ ਫਿਰ ਇਹ ਸੋਚੀਏ ਕਿ ਆਰਾਮ ਆ ਜਾਵੇ, ਇੰਜ ਨਹੀਂ ਹੋ ਸਕਦਾ। ਗਾਵੈ ਸੁਣੇ ਆਖੈ ਮੀਚੇ, ਪਾਈਏ ਨਾ ਪਰਮ ਪਦ, ਗੁਰ ਉਪਦੇਸ਼ ਜਿਚਰ ਹਿਰਦੇ ਨਾ ਕਮਾਈਏ। ਕੀਰਤਨ ਦੇ ਵਿੱਚ ਬੈਠੇ ਹੋਈਏ, ਨਾਲ ਨਾਲ ਬੋਲੀ ਵੀ ਜਾਈਏ, ਸਿਰ ਵੀ ਹਿਲਾਈ ਜਾਈਏ, ਪਰ ਜੋ ਕੁਝ ਸਰਵਣ ਕਰ ਰਹੇ ਆ ਉਹਦੇ ਤੇ ਅਮਲ ਨਾ ਕਰੀਏ ਤਾਂ ਉਹਦੇ ਨਾਲ ਕੋਈ ਲਾਭ ਨਹੀਂ। ਗਾਵੈ ਸੁਣੇ ਆਖੈ ਮੀਚੇ, ਪਾਈਏ ਨਾ ਪਰਮ ਪਦ, ਗੁਰ ਉਪਦੇਸ਼ ਜਿਚਰ ਹਿਰਦੇ ਨਾ ਕਮਾਈਏ। ਸੋ ਜਿੰਨਾ ਚਿਰ ਤੱਕ ਉਸ ਉਪਦੇਸ਼ ਨੂੰ ਹਿਰਦੇ ਦੇ ਵਿੱਚ ਨਹੀਂ ਵਸਾਇਆ ਜਾਂਦਾ, ਓਨਾ ਚਿਰ ਤੱਕ ਕਿਸੇ ਵੀ ਮੁਰਸ਼ਿਦ ਦਾ ਮੁਰੀਦ ਨਹੀਂ ਬਣਿਆ ਜਾ ਸਕਦਾ। ਤੇ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ, ਸਾਬਰ ਸਿਦਕ ਸ਼ਹੀਦ ਭਰਮ ਭਉ ਹੋਣ। ਸਾਬਰ ਹੁੰਦਾ ਹੈ ਜਿਹੜਾ ਸਬਰ 'ਚ ਰਹਿਣਾ ਸਿੱਖ ਲੈਂਦਾ, ਔਰ ਸਭ ਤੋਂ ਜ਼ਰੂਰੀ ਇਹੀ ਹੈ ਸੈਟਿਸਫੈਕਸ਼ਨ 'ਚ ਰਹਿਣਾ, ਸਿਦਕ ਨੂੰ ਪ੍ਰਵਾਨ ਕਰ ਲੈਣਾ, ਸੰਤੋਖ ਨੂੰ ਮਨ ਦੇ ਵਿੱਚ ਧਾਰ ਲੈਣਾ। ਸਾਬਰ, ਜਿਸ ਨੇ ਮਨ ਨੂੰ ਸੰਤੋਖ ਦੀ ਅਵਸਥਾ 'ਚ ਲੈ ਜਾਂਦਾ, ਸਬਰ 'ਚ ਲੈ ਜਾਂਦਾ, ਉਹ ਸਾਬਰ ਹੈ। ਸਿਦਕ, ਆਪਣੇ ਅਕੀਦੇ ਦੇ ਉੱਪਰ ਪੂਰੇ ਰਹਿਣਾ। ਅਸੀਂ ਅਰਦਾਸ ਦੇ ਵਿੱਚ ਸ਼ਬਦ ਪੜ੍ਹਦੇ ਹਾਂ ਨਾ ਕਿ ਜਿਨ੍ਹਾਂ ਸਿਦਕ ਨਹੀਂ ਹਾਰਿਆ, ਜਿਹੜੇ ਸਿਦਕ ਤੋਂ ਨਹੀਂ ਡੋਲੇ, ਆਪਣੇ ਅਕੀਦੇ ਤੋਂ, ਆਪਣੇ ਅਸੂਲਾਂ ਤੋਂ, ਆਪਣੇ ਇਸ਼ਟ ਤੋਂ, ਆਪਣੀ ਮਾਨਤਾ ਤੋਂ, ਇਸ਼ਟ ਉਪਾਸਨਾ ਤੋਂ ਜਿਹੜਾ ਨਹੀਂ ਡੋਲਦਾ, ਉਹ ਸਿਦਕੀ ਹੈ। ਸਾਬਰ, ਸਿਦਕ, ਸ਼ਹੀਦ। ਤੇ ਉਹੀ ਸ਼ਹੀਦ ਜਿਹੜਾ ਹੈ ਅਖਵਾ ਸਕਦਾ ਹੈ ਜਿਹੜਾ ਆਪਣੇ ਅਕੀਦੇ ਤੇ ਪੂਰਨ ਰਿਹਾ। ਵੈਸੇ ਜਿਹੜਾ ਸ਼ਹੀਦ ਹੈ, ਅਰੈਬਿਕ ਲੈਂਗੁਏਜ ਦਾ ਸ਼ਬਦ ਹੈ, ਅਰਬੀ ਭਾਸ਼ਾ ਦਾ ਸ਼ਬਦ ਹੈ। ਅਰਬੀ ਭਾਸ਼ਾ ਤੋਂ ਪਰਸ਼ੀਅਨ ਦੇ ਵਿੱਚ ਵਰਤਿਆ ਗਿਆ, ਫਿਰ ਉਸ ਤੋਂ ਬਾਅਦ ਇਹਦੀ ਵਰਤੋਂ ਜਿਹੜੀ ਹੈ ਸਾਡੇ ਸਿੱਖ ਇਤਿਹਾਸ ਦੇ ਵਿੱਚ ਹੋਈ ਹੈ। ਪਰ ਹਿੰਦੁਸਤਾਨ ਦੀ ਧਰਤੀ ਦੇ ਉੱਪਰ ਜਿੰਨੇ ਬਾਕੀ ਗ੍ਰੰਥ ਲਿਖੇ ਗਏ ਨੇ, ਚਾਹੇ ਉਹ ਚਾਰ ਵੇਦ ਨੇ, ਚਾਹੇ ਛੇ ਸ਼ਾਸਤਰ ਨੇ, 18 ਪੁਰਾਣ ਨੇ, 27 ਸਿਮਰਤੀਆਂ ਨੇ, ਸੈਂਕੜਿਆਂ ਦੀ ਗਿਣਤੀ ਚ ਉਪਨਿਸ਼ਦ ਹੁਣ ਬਣ ਚੁੱਕੇ ਨੇ, ਕਿਸੇ 'ਚ ਵੀ ਸ਼ਹੀਦ ਸ਼ਬਦ ਨਹੀਂ ਹੈਗਾ। ਜੇਕਰ ਉਸ ਧਰਤੀ ਦੇ ਉੱਪਰ ਰਚੇ ਗਏ ਪਹਿਲੇ ਗ੍ਰੰਥ ਦੇ ਵਿੱਚ ਸ਼ਹੀਦ ਸ਼ਬਦ ਦੀ ਵਰਤੋਂ ਹੋਈ ਹੈ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਗੁਰੂ ਨਾਨਕ ਸਾਹਿਬ ਨੇ ਕੀਤੀ ਹੈ। ਸ਼ੇਖ, ਮਸ਼ਾਇਖ, ਕਾਜ਼ੀ, ਮੁੱਲਾ, ਦਰ ਦਰਵੇਸ਼, ਰਸੀਦ, ਪੀਰ ਪੈਗੰਬਰ, ਸਾਲਕ, ਸਾਦਕ, ਸੌਦੇ ਔਰ ਸ਼ਹੀਦ। ਇੱਥੇ ਵਿਸ਼ੇਸ਼ਤਾ ਇਹ ਹੈ, ਖਾਸ ਗੱਲ ਇਹ ਹੈ ਕਿ ਇਸ ਸ਼ਬਦ ਦੇ ਵਿੱਚ ਜਿੰਨੇ ਵੀ ਅੱਖਰ ਜਾਂ ਸ਼ਬਦ ਆਏ ਨੇ ਗੁਰੂ ਸਾਹਿਬ ਦੀ ਇਸ ਬਾਣੀ ਦੇ ਵਿੱਚ, ਉਹ ਸਾਰੇ ਅਰੈਬਿਕ ਲੈਂਗੁਏਜ ਦੇ ਵਿੱਚ। ਸ਼ੇਖ, ਮਸ਼ਾਇਖ, ਕਾਜ਼ੀ, ਮੁੱਲਾ, ਦਰ ਦਰਵੇਸ਼, ਰਸੀਦ, ਪੀਰ, ਪੈਗੰਬਰ, ਸਾਲਕ, ਸਾਦਕ, ਸੌਦੇ ਔਰ ਸ਼ਹੀਦ, ਇਹ ਸਾਰੇ ਜਿਹੜੇ ਸ਼ਬਦ ਨੇ, ਇਹ ਸਮੈਟਿਕ ਲੈਂਗੁਏਜ ਦੇ ਵਿੱਚੋਂ ਆਏ।
ਸੋ ਸ਼ਹੀਦ ਉਹ ਹੈ ਇਸਲਾਮ ਦੇ ਮੁਤਾਬਕ ਜਿਹੜਾ ਖੁਦਾ ਦੇ ਦਰ ਤੇ ਜਾ ਕੇ ਇਸ ਗੱਲ ਦਾ ਗਵਾਹ ਬਣਦਾ ਹੈ। ਸ਼ਹਾਦਤ ਕਿਹਾ ਜਾਂਦਾ ਗਵਾਹੀ ਨੂੰ, ਐਵੀਡੈਂਸ ਨੂੰ। ਜਿਹੜਾ ਗਵਾਹ ਬਣਦਾ ਹੈ ਕਿ ਐ ਪਰਮਾਤਮਾ, ਤੇਰੇ ਸੰਸਾਰ ਦੇ ਵਿੱਚ ਜ਼ੁਲਮ ਹੋ ਰਹੇ ਨੇ ਤੇ ਤੇਰੀ ਉੱਥੇ ਕਿਰਪਾ ਦੀ ਲੋੜ ਹੈ, ਮੈਂ ਇਸ ਗੱਲ ਦਾ ਗਵਾਹ ਹਾਂ। ਸ਼ਹਾਦਤ। ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ ਕਿ ਓਨਾ ਚਿਰ ਤੱਕ ਕੋਈ ਸ਼ਹੀਦ ਹੋ ਹੀ ਨਹੀਂ ਸਕਦਾ ਜਿੰਨਾ ਚਿਰ ਉਹਦੇ ਕੋਲ ਸਿਦਕ ਨਾ ਹੋਵੇ ਤੇ ਉਹਦੇ ਕੋਲ ਸਬਰ ਨਾ ਹੋਵੇ। ਤੇ ਸਿਦਕ ਤੇ ਸਬਰ ਹੋਵੇ ਤੇ ਦੋ ਚੀਜ਼ਾਂ ਨਾ ਹੋਣ, ਭਰਮ ਭਉ ਖੋਵਣਾ। ਜੇ ਬੰਦਾ ਭਰਮ ਦੇ ਵਿੱਚ ਹੈ ਤਾਂ ਵੀ ਸ਼ਹੀਦ ਨਹੀਂ ਹੋ ਸਕਦਾ, ਭੈ ਦੇ ਵਿੱਚ ਹੈ, ਡਰ ਦੇ ਵਿੱਚ ਹੈ ਤਾਂ ਵੀ ਸ਼ਹੀਦ ਨਹੀਂ ਹੋ ਸਕਦਾ। ਭਰਮ ਹੈ ਦੁਬਿਧਾ, ਡੁਐਲਿਟੀ, ਮਨ ਦਾ ਇੱਕ ਥਾਂ ਤੇ ਨਾ ਟਿਕਣਾ। ਤੇ ਗੁਰੂ ਪਾਤਸ਼ਾਹ ਸਪਸ਼ਟ ਕਹਿੰਦੇ, ਦੁਬਿਧਾ ਨਾ ਪੜਿਓ, ਹਰ ਬਿਨ ਹੋਰ ਨਾ ਪੂਜਿਓ, ਮੜ੍ਹੇ ਮਸਾਣ ਨਾ ਜਾਈ। ਦੁਬਿਧਾ, ਭਾਈ ਸਾਹਿਬ ਭਾਈ ਗੁਰਦਾਸ ਸਿੰਘ ਨੇ ਬੜਾ ਖੋਲ੍ਹ ਕੇ ਦੱਸਿਆ, ਕਹਿੰਦੇ, ਦੋਏ ਦਰਪਨ ਦੇਖੈ ਏਕ ਸੈ ਅਨੇਕ ਰੂਪ, ਦੋਏ ਦਾਉ ਪਾਵ ਧਰੇ ਪਹੁੰਚੇ ਨਾ ਪਾਰ ਹੈ। ਦੋਹੇ ਦਿਸਾ ਗਹੇ ਗਹਾਏ ਸੇ ਹਾਥ ਪਾਉ ਟੂਟੇ, ਦੋ ਰਾਹੇ ਦੋ ਚਿੱਤ ਹੋਏ ਭੂਲ ਪਗ ਧਾਰ ਹੈ। ਦੋਏ ਭੂਪ ਜਾ ਕੇ ਗਾਉ ਪਰਜਾ ਨਾ ਸੁਖੀ ਹੋਤ, ਦੋਏ ਪੁਰਖਨ ਕੀ ਨਾ ਨਾਰ ਕੁਲ ਧਾਰ ਹੈ। ਕਹਿੰਦੇ ਕਿ ਦੁਬਿਧਾ ਸਭ ਤੋਂ ਵੱਡਾ ਜਿਹੜਾ ਮਨੁੱਖ ਦਾ ਨੁਕਸਾਨ ਕਰਦੀ ਹੈ ਕਿ ਜਦੋਂ ਅਸੀਂ ਡਬਲ ਮਾਈਂਡਡ ਹੋ ਜਾਂਦੇ, ਅਸੀਂ ਰਸਤਾ ਕਦੋਂ ਭੁੱਲਦੇ? ਜਦੋਂ ਡਬਲ ਮਾਈਂਡਡ ਹੋ ਜਾਂਦੇ। ਸੋ ਦੁਬਿਧਾ ਜਿਹੜੀ ਹੈ, ਜਿੰਨਾ ਚਿਰ ਅਸੀਂ ਭਰਮ ਦੇ ਵਿੱਚ ਹਾਂ, ਦੁਬਿਧਾ ਦੇ ਵਿੱਚ ਹਾਂ, ਅਸੀਂ ਓਨਾ ਚਿਰ ਵੀ ਸ਼ਹੀਦ ਨਹੀਂ ਹੋ ਸਕਦੇ ਜਿੰਨਾ ਚਿਰ ਡਰ ਰਹੇ ਹਾਂ, ਕਿਉਂਕਿ ਫਿਰ ਮੌਤ ਤੋਂ ਡਰਾਂਗੇ। ਕਬੀਰ ਸਾਹਿਬ ਨੇ ਬੜੀ ਪਿਆਰੀ ਗੱਲ ਕਹੀ, ਕਹਿੰਦੇ, ਜਿਹ ਮਰਨੇ ਸਭ ਜਗਤ ਤਰਾਸਿਆ। ਜਿਸ ਮੌਤ ਤੋਂ ਸਾਰਾ ਸੰਸਾਰ ਡਰਦਾ ਹੈ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਗੁਰੂ ਦੀ ਸ਼ਬਦ ਦੀ ਕਿਰਪਾ ਦੇ ਸਦਕਾ ਹੀ ਮਨੁੱਖ ਉਸ ਮੌਤ ਦੇ ਭੈ ਤੋਂ ਦੂਰ ਹੋ ਸਕਦਾ ਹੈ, ਡਰ ਤੋਂ ਦੂਰ ਹੋ ਸਕਦਾ ਹੈ। ਸੋ ਉਹ ਦੋ ਗੱਲਾਂ ਬੜੀਆਂ ਸਪਸ਼ਟ ਨੇ ਕਿ ਸ਼ਹੀਦ ਹੋਣ ਦੇ ਵਾਸਤੇ ਪਹਿਲੀ ਗੱਲ ਹੈ ਕਿ ਮਨੁੱਖ ਦੇ ਕੋਲ ਸੰਤੋਖ ਹੋਵੇ, ਜਿਸ ਨੂੰ ਸਾਬਰ ਕਿਹਾ ਜਾਂਦਾ ਹੈ, ਸਿਦਕ ਹੋਵੇ, ਆਪਣਾ ਅਕੀਦਾ ਹੋਵੇ, ਤੇ ਦੋ ਚੀਜ਼ਾਂ ਉਸ ਦੇ ਕੋਲ ਨਾ ਹੋਣ, ਨਾ ਉਸ ਕੋਲ ਭਰਮ ਹੋਵੇ ਤੇ ਨਾ ਉਸ ਕੋਲ ਡਰ ਹੋਵੇ। ਦੋ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਦੋ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਫਿਰ ਮਨੁੱਖ ਸ਼ਹੀਦ ਹੋ ਸਕਦਾ। ਅਗਲੀ ਗੱਲ ਕਹਿੰਦੇ ਨੇ, ਕਹਿੰਦੇ, ਗੋਲਾ ਮੁੱਲ ਖਰੀਦ ਕਾਰੇ ਜੋਵਣਾ, ਨਾ ਤਿਸ ਭੁੱਖ ਨਾ ਨੀਂਦ ਨਾ ਖਾਣਾ ਸੌਵਣਾ। ਅਕੀਦੇ ਦੇ ਉੱਪਰ ਦ੍ਰਿੜ ਰਹਿਣ ਦੇ ਵਾਸਤੇ ਇਹ ਦੋ ਰੂਪ ਸਾਡੇ ਸਾਹਮਣੇ ਆਉਂਦੇ ਨੇ। ਇੱਕ ਤੇ ਹੈ ਕਿ ਜਦੋਂ ਅਸੀਂ ਪਿਆਰ ਦੇ ਵਿੱਚ ਆਪਣਾ ਮਨ ਗੁਰੂ ਨੂੰ ਸਮਰਪਿਤ ਕਰ ਦਿੱਤਾ ਤੇ ਸੇਵਾ ਇਸ ਤਰ੍ਹਾਂ ਦੀ ਕਰੀਏ ਕਿ ਸਾਡੇ ਮਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਥਕਾਵਟ ਨਾ ਹੋਵੇ। ਦੂਸਰੀ ਗੱਲ, ਸਾਡੇ ਤੇ ਕੋਈ ਕਸ਼ਟ ਆ ਰਿਹਾ, ਅਸੀਂ ਆਪਣੇ ਅਕੀਦੇ ਤੋਂ ਨਾ ਡੋਲੀਏ, ਭਾਵੇਂ ਕਿਸੇ ਵੀ ਹਾਲਾਤ ਦੇ ਵਿੱਚੋਂ ਨਾ ਲੰਘਣਾ ਪਵੇ। ਮਿਸਾਲ ਦੇ ਤੌਰ ਤੇ ਮੈਂ ਇਹਦੀਆਂ ਦੋਵੇਂ ਮਿਸਾਲਾਂ ਤੁਹਾਡੇ ਸਾਹਮਣੇ ਕਰ ਦਿੰਦਾ।
ਜਿਸ ਵੇਲੇ ਲਹਿਣਾ ਜੀ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਹੈ, ਇਹ ਦੁਨੀਆ ਦੇ ਧਾਰਮਿਕ ਇਤਿਹਾਸ ਦੇ ਵਿੱਚ ਸਭ ਤੋਂ ਵਿਲੱਖਣ ਘਟਨਾ ਹੈ। ਇਸ ਤੋਂ ਪਹਿਲਾਂ ਦੁਨੀਆ ਦੇ ਕਿਸੇ ਧਰਮ ਦੇ ਵਿੱਚ, ਅਸੀਂ ਕ੍ਰਿਸਚੀਅਨਿਟੀ ਨੂੰ ਲੈ ਲਈਏ, ਅਸੀਂ ਯਹੂਦੀਆਂ ਨੂੰ ਲੈ ਲਈਏ, ਬਹਾਈਜ਼ ਨੂੰ ਲੈ ਲਈਏ, ਇਸਲਾਮ ਨੂੰ ਲੈ ਲਈਏ, ਹਿੰਦੂਇਜ਼ਮ ਨੂੰ ਲੈ ਲਈਏ, ਇੱਥੋਂ ਤੱਕ ਕਿ ਇੱਥੋਂ ਦੇ ਬੁੱਧਿਜ਼ਮ ਨੂੰ ਲੈ ਲਈਏ, ਦੁਨੀਆ ਦੇ ਇਤਿਹਾਸ ਦੇ ਵਿੱਚ ਇਹ ਘਟਨਾ ਨਹੀਂ ਵਾਪਰੀ ਕਿ ਕਿਸੇ ਰਹਿਬਰ ਨੇ ਆਪਣੇ ਜਿਉਂਦੇ ਜੀ ਆਪਣੀ ਜਗ੍ਹਾ ਆਪਣੇ ਮੁਰੀਦ ਨੂੰ ਦੇ ਦਿੱਤੀ। ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕਿਰਪਾ ਕਿ ਉਹਨਾਂ ਨੇ ਜਿਉਂਦੇ ਜੀ ਲਹਿਣੇ ਨੂੰ ਆਪਣੇ ਅੰਗ ਲਗਾ ਕੇ, ਅੰਗਦ ਬਣਾ ਕੇ ਗੁਰਤਾ ਗੱਦੀ ਤੇ ਬਿਰਾਜਮਾਨ ਦਿੱਤਾ ਤੇ ਗੁਰੂ ਨਾਨਕ ਸਾਹਿਬ ਸੰਗਤ 'ਚ ਬੈਠੇ ਨੇ। ਜਿਸ ਨੂੰ ਭਾਈ ਸਾਹਿਬ ਭਾਈ ਗੁਰਦਾਸ ਬੜਾ ਖੋਲ੍ਹ ਕੇ ਦੱਸਦੇ ਨੇ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ, ਥਾਪਿਆ ਲਹਿਣਾ ਜੀਵੰਦੇ। ਇਹ ਸਭ ਤੋਂ ਵੱਡੀ ਗੱਲ ਆ ਕਿ ਲਹਿਣੇ ਨੂੰ ਆਪਣੇ ਜਿਉਂਦੇ ਜੀ ਹੀ ਥਾਪ ਦਿੱਤਾ। ਥਾਪਿਆ ਲਹਿਣਾ ਜੀਵੰਦੇ, ਗੁਰਿਆਈ ਸਿਰ ਛਤਰ ਫਿਰਾਇਆ। ਦੁਨੀਆ ਦੇ ਇਤਿਹਾਸ ਦੇ ਵਿੱਚ ਤਕਰੀਬਨ ਮੈਂ ਜਿੰਨੇ ਵੀ ਪ੍ਰਚਲਿਤ ਧਰਮ ਨੇ, ਸਾਰਿਆਂ ਦੇ ਇਤਿਹਾਸ ਨੂੰ, ਤਾਰੀਖ ਨੂੰ ਪੜ੍ਹਨ ਦਾ ਯਤਨ ਕੀਤਾ ਹੈ। ਇੱਕ ਵੀ ਉਦਾਹਰਣ ਐਸੀ ਨਹੀਂ ਮਿਲੀ ਕਿ ਕਿਸੇ ਰਹਿਬਰ ਨੇ ਆਪਣੇ ਜਿਉਂਦੇ ਜੀ ਆਪਣੀ ਜਗ੍ਹਾ ਆਪਣੇ ਮੁਰੀਦ ਨੂੰ ਦੇ ਦਿੱਤੀ ਹੋ। ਪਹਿਲੀ ਉਦਾਹਰਣ ਦੁਨੀਆ ਦੇ ਧਾਰਮਿਕ ਜਗਤ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਮਿਲਦੀ ਹੈ ਕਿ ਆਪਣੇ ਜੀਂਦੇ ਜੀ ਲਹਿਣਾ ਜੀ ਨੂੰ ਆਪਣੀ ਜਗ੍ਹਾ ਦੇ ਦਿੱਤੀ। ਤੇ ਲਹਿਣਾ ਜੀ ਨੂੰ ਵੀ ਬੜੀਆਂ ਸਖਤ ਪ੍ਰੀਖਿਆਵਾਂ ਦੇ ਵਿੱਚੋਂ ਲੰਘਣਾ ਪਿਆ। ਇਹ ਪ੍ਰੀਖਿਆਵਾਂ ਬਾਕੀ ਸਿੱਖਾਂ ਤੇ ਉਹਨਾਂ ਦੇ ਵਿੱਚ ਸੀ ਤੇ ਗੁਰੂ ਨਾਨਕ ਸਾਹਿਬ ਦੇ ਸਪੁੱਤਰਾਂ ਤੇ ਉਹਨਾਂ ਦੇ ਵਿੱਚ ਵੀ ਸੀ। ਪ੍ਰੀਖਿਆਵਾਂ ਤੇ ਬਹੁਤ ਨੇ। ਇੱਕ ਪ੍ਰੀਖਿਆ ਦੇ ਵਿੱਚ ਗੁਰੂ ਪਾਤਸ਼ਾਹ ਨੇ ਸਿੱਖਿਆ ਬੜੀ ਅਹਿਮ ਦਿੱਤੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਆਪਣਾ ਬੜਾ ਕੀਮਤੀ ਲੋਟਾ, ਇੱਕ ਬਰਤਨ ਜਿਹੜਾ ਸੀ, ਚਿੱਕੜ 'ਚ ਸੁੱਟਿਆ ਤੇ ਸ਼੍ਰੀ ਚੰਦ ਨੂੰ, ਲਖਮੀ ਚੰਦ ਨੂੰ, ਦੋਵਾਂ ਨੂੰ ਬਾਰ-ਬਾਰ ਕਿਹਾ ਕਿ ਚਿੱਕੜ ਦੇ ਵਿੱਚੋਂ ਲੋਟਾ ਕੱਢ ਕੇ ਲੈ ਕੇ ਆਓ। ਉਹਨਾਂ ਦਾ ਜਵਾਬ ਇਹੀ ਹੈ ਕਿ ਗੁਰੂ ਨਾਨਕ ਦੇ ਘਰ ਦੇ ਵਿੱਚ ਇਵੇਂ ਦੇ ਬਰਤਨਾਂ ਦੀ ਕੀ ਘਾਟ ਹੈ, ਤੇ ਚਿੱਕੜ ਦੇ ਵਿੱਚ ਅਸੀਂ ਲੋਟਾ ਕੱਢਣ ਜਾਈਏ ਤੇ ਆਪਣੇ ਕੱਪੜੇ ਚਿੱਕੜ ਦੇ ਨਾਲ ਭਰ ਲਈਏ, ਇਹ ਕਿਵੇਂ ਹੋ ਸਕਦਾ? ਇਹੋ ਜਿਹੇ ਬਰਤਨ ਤਾਂ ਬਹੁਤ ਹੋਣਗੇ ਗੁਰੂ ਨਾਨਕ ਦੇ ਘਰ ਦੇ ਵਿੱਚ। ਸਾਨੂੰ ਨਹੀਂ ਲੋੜ ਕਿ ਅਸੀਂ ਇਸ ਲੋਟੇ ਨੂੰ ਕੱਢਣ ਦੇ ਵਾਸਤੇ ਆਪਣੇ ਬਸਤਰ ਜਿਹੜੇ ਨੇ ਚਿੱਕੜ ਆਲੂਦ ਕਰ ਲਈਏ। ਪਰ ਜਦੋਂ ਭਾਈ ਲਹਿਣਾ ਜੀ ਨੂੰ ਕਿਹਾ ਗਿਆ, ਸੱਤ ਵਚਨ ਕਰਕੇ ਚਿੱਕੜ 'ਚ ਚਲੇ ਗਏ। ਬਸਤਰ ਜਿਹੜੇ ਸੀ ਉਹ ਪੂਰੇ ਚਿੱਕੜ ਦੇ ਨਾਲ ਭਰ ਗਏ। ਇਤਿਹਾਸ ਨੂੰ ਪੜ੍ਹ ਕੇ ਵੇਖੀਏ, ਭਾਈ ਲਹਿਣਾ ਜੀ ਇੱਕ ਚੰਗੇ ਦੁਕਾਨਦਾਰ ਹੋਏ, ਪੈਸੇ ਦੀ ਕੋਈ ਕਮੀ ਨਹੀਂ ਹੈ। ਜਦੋਂ ਪਹਿਲੀ ਵਾਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਮਿਲਣ ਗਏ ਸੀ ਤੇ ਗੁਰੂ ਨਾਨਕ ਸਾਹਿਬ ਨੂੰ ਹੀ ਪੁੱਛ ਰਹੇ ਨੇ ਕਿ ਮੈਂ ਗੁਰੂ ਨਾਨਕ ਨੂੰ ਮਿਲਣ ਜਾਣਾ। ਗੁਰੂ ਨਾਨਕ ਸਾਹਿਬ ਖੇਤਾਂ 'ਚ ਕੰਮ ਕਰ ਰਹੇ ਨੇ।
ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਪੁੱਛ ਰਹੇ ਨੇ ਕਿ ਮੈਂ ਗੁਰੂ ਨਾਨਕ ਨੂੰ ਮਿਲਣ ਜਾਣਾ ਹੈ। ਤੇ ਪਾਤਸ਼ਾਹ ਬੜੇ ਪਿਆਰ ਨਾਲ ਕਹਿੰਦੇ ਨੇ, ਪੁਰਖਾ, ਮੇਰੇ ਪਿੱਛੇ ਪਿੱਛੇ ਆ ਜਾ, ਮੈਂ ਤੈਨੂੰ ਗੁਰੂ ਨਾਨਕ ਦੇ ਦਰ ਤੇ ਲੈ ਜਾ। ਲਹਿਣਾ ਜੀ ਗੁਰੂ ਨਾਨਕ ਸਾਹਿਬ ਦੇ ਨਾਲ ਆ ਗਏ। ਤੇ ਆਏ ਕਿਵੇਂ ਨੇ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਅੱਗੋਂ ਘੋੜੇ ਦੀ ਲਗਾਮ ਫੜੀ ਹੋਈ ਹੈ, ਉਹ ਘੋੜੇ ਤੇ ਬੈਠੇ ਨੇ ਲਹਿਣਾ ਜੀ। ਗੁਰੂ ਨਾਨਕ ਸਾਹਿਬ ਲਗਾਮ ਫੜ ਕੇ ਲੈ ਕੇ ਆ ਰਹੇ ਨੇ। ਜਦੋਂ ਘਰ ਦੇ ਵਿੱਚ ਆਏ ਕਰਤਾਰਪੁਰ ਸਾਹਿਬ, ਤੇ ਗੁਰੂ ਨਾਨਕ ਸਾਹਿਬ ਬਸਤਰ ਬਦਲ ਕੇ ਜਦੋਂ ਆ ਕੇ ਸੰਗਤਾਂ ਨੂੰ ਉਪਦੇਸ਼ ਦੇਣ ਲੱਗੇ, ਤੇ ਲਹਿਣਾ ਜੀ ਬੜੇ ਸ਼ਰਮਸਾਰ ਹੋਏ ਕਿ ਇਹ ਹੀ ਗੁਰੂ ਆ, ਮੈਂ ਘੋੜੇ ਤੇ ਚੜ੍ਹ ਕੇ ਆਇਆ ਤੇ ਮੇਰੇ ਘੋੜੇ ਨੂੰ ਇੱਥੋਂ ਤੱਕ ਫੜ ਕੇ ਲੈ ਕੇ ਆਏ, ਕੈਸਾ ਗੁਰੂ ਆ। ਬੜਾ ਪਛਤਾਵਾ ਹੋਇਆ ਮਨ ਦੇ ਵਿੱਚ ਤੇ ਅਖੀਰ ਆ ਕੇ ਗੁਰੂ ਪਾਤਸ਼ਾਹ ਨੂੰ ਕਹਿ ਦਿੱਤਾ, ਪਾਤਸ਼ਾਹ, ਮਾਫ ਕਰ ਦਿਓ, ਮੈਨੂੰ ਪਤਾ ਨਹੀਂ ਸੀ ਤੁਸੀਂ ਗੁਰੂ ਨਾਨਕ ਹੋ। ਸਾਡੇ ਇਤਿਹਾਸਕ ਸਰੋਤਾਂ ਦੇ ਸ਼ਬਦ ਬੜੇ ਪਿਆਰੇ ਨੇ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਕਿਹਾ, ਤੇਰਾ ਨਾਮ ਕੀ ਹੈ? ਕਹਿੰਦਾ, ਜੀ ਲਹਿਣਾ। ਕਹਿੰਦੇ, ਫਿਰ ਲੈਣ ਵਾਲੇ ਤੇ ਘੋੜਿਆਂ ਤੇ ਚੜ੍ਹ ਕੇ ਹੀ ਆਉਂਦੇ। ਜਿਹੜੇ ਲੈਣਦਾਰ ਹੁੰਦੇ ਨੇ, ਜਿਨ੍ਹਾਂ ਨੇ ਲੈਣਾ ਹੁੰਦਾ, ਉਹ ਤੇ ਫਿਰ ਇੰਜ ਹੀ ਆਉਂਦੇ। ਇੱਕ ਦਿਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਖੇਤਾਂ ਚੋਂ ਨਦੀਨ ਕੱਢ ਰਹੇ ਸੀ। ਲਹਿਣਾ ਜੀ ਵੀ ਮਿਲਣ ਉੱਥੇ ਚਲੇ ਗਏ। ਪੂਰੇ ਚਿੱਕੜ ਦੀ ਭਰੀ ਪੰਡ ਉਹਨਾਂ ਦੇ ਸਿਰ ਤੇ ਰੱਖ ਦਿੱਤੀ। ਚਿੱਟੇ ਬਸਤਰ ਸੀ, ਅਕਸਰ ਦੁਕਾਨਦਾਰ ਸਨ ਅਮੀਰ। ਜਦੋਂ ਘਰ ਜਾ ਰਹੇ ਨੇ ਤੇ ਸਾਰੇ ਬਸਤਰ ਜਿਹੜੇ ਚਿੱਕੜ ਨਾਲ ਭਰੇ ਪਏ ਨੇ, ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਧਰਮ ਪਤਨੀ ਕਹਿੰਦੇ ਨੇ ਕਿ ਅਮੀਰ ਘਰ ਦਾ ਪੁੱਤਰ, ਇਸ ਦੇ ਸਿਰ ਦੇ ਉੱਪਰ ਤੁਸੀਂ ਚਿੱਕੜ ਦੀ ਪੰਡ ਰੱਖ ਦਿੱਤੀ, ਸਾਰੇ ਬਸਤਰ ਜਿਹੜੇ ਨੇ ਉਹ ਚਿੱਕੜ ਦੇ ਨਾਲ ਭਿੱਜ ਗਏ। ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਜਵਾਬ ਬੜਾ ਪਿਆਰਾ ਹੈ, ਕੀਚੜ ਨਜ਼ਰ ਤੁਮੇ ਹੈ ਆਵਾ, ਕੇਸਰ ਕੋ ਹਮਨੇ ਛਿੜਕਾਵਾ। ਜਿਹੜਾ ਤੁਹਾਨੂੰ ਚਿੱਕੜ ਨਜ਼ਰ ਆ ਰਿਹਾ ਹੈ, ਇਹ ਗੁਰੂ ਨਾਨਕ ਦੇ ਘਰ ਦਾ ਕੇਸਰ ਹੈ। ਅੱਜ ਇਹ ਸੇਵਾ ਦੇ ਵਿੱਚ ਪ੍ਰਵਾਨ ਚੜ੍ਹੇਗਾ ਤੇ ਗੁਰੂ ਨਾਨਕ ਦੀ ਗੁਰਤਾ ਦਾ ਵਾਰਸ ਬਣੇਗਾ। ਸੋ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਲਹਿਣਾ ਜੀ ਨੂੰ ਅੰਗਦ ਬਣਾਉਣ ਦੇ ਵਾਸਤੇ ਜਿਹੜੀ ਪ੍ਰੀਖਿਆ ਲਈ, ਉਹਨਾਂ ਨੇ ਉਹ ਲੋਟਾ ਕੱਢਿਆ ਚਿੱਕੜ ਦੇ ਵਿੱਚੋਂ, ਧੋਤਾ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਲਿਆ ਕੇ ਰੱਖ ਦਿੱਤਾ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜਿਹੜਾ ਉਪਦੇਸ਼ ਦਿੱਤਾ ਹੈ, ਬੜਾ ਪਿਆਰਾ ਹੈ। ਕਹਿੰਦੇ, ਪੁਰਖਾ, ਇਸ ਸੰਸਾਰ ਨੂੰ ਜਿਹੜਾ ਵਿਕਾਰਾਂ ਦੇ ਚਿੱਕੜ ਦੇ ਵਿੱਚ ਲਿਬੜਿਆ ਹੋਇਆ ਹੈ, ਇਸ ਨੂੰ ਇਹਨਾਂ ਵਿਕਾਰਾਂ ਦੇ ਚਿੱਕੜ ਚੋਂ ਕੱਢਣ ਦੇ ਵਾਸਤੇ ਤੈਨੂੰ ਚਿੱਕੜ ਦੇ ਵਿੱਚ ਜਾਣਾ ਹੀ ਪਵੇਗਾ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵੀ ਜਗ੍ਹਾ ਜਗ੍ਹਾ ਤੇ ਉੱਥੇ ਗਏ ਨੇ ਜਿੱਥੇ ਸੰਸਾਰ ਨੂੰ ਵਿਕਾਰਾਂ ਦੇ ਚਿੱਕੜ ਚੋਂ ਕੱਢਣ ਦੀ ਲੋੜ ਸੀ। ਉਹ ਸੱਜਣ ਠੱਗ ਹੋਵੇ, ਉਹ ਕੌਡਾ ਭੀਲ ਹੋਵੇ, ਉਹ ਨੂਰ ਸ਼ਾਹ ਜਾਦੂਗਰਨੀ ਹੋਵੇ, ਜਾਂ ਕੋਈ ਮਲਕ ਭਾਗੋ ਵਰਗਾ ਧਨਾਢ ਤੇ ਹੰਕਾਰੀ ਵਿਅਕਤੀ ਹੋਵੇ, ਕਿ ਜਿੱਥੇ ਵੀ ਲੋਕ ਕਿਸੇ ਨਾ ਕਿਸੇ ਵਿਕਾਰ ਦੇ ਚਿੱਕੜ ਦੇ ਵਿੱਚ ਗਲਤਾਨ ਨੇ, ਗੁਰੂ ਨਾਨਕ ਸਾਹਿਬ ਉੱਥੇ ਹੀ ਗਏ।
ਲਹਿਣਾ ਜੀ ਨੂੰ ਗੁਰਤਾ ਗੱਦੀ ਤੇ ਬਿਠਾ ਦਿੱਤਾ ਔਰ ਇਹ ਸੀ ਮਨ ਦਾ ਸਮਰਪਣ। ਹੁਣ ਇੱਥੇ ਜਿਹੜਾ ਸਮਰਪਿਤ ਭਾਵ ਹੈ ਆਪਣੇ ਅਕੀਦੇ ਦੇ ਪ੍ਰਤੀ, ਉਹ ਸੇਵਾ ਦੇ ਪ੍ਰਤੀ ਹੈ। ਦੂਸਰਾ ਹੈ ਕਸ਼ਟ ਦੇ ਵਿੱਚ ਵੀ ਆਪਣੇ ਅਕੀਦੇ ਤੋਂ ਨਾ ਡੋਲਣਾ, ਜਿਸ ਨੂੰ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ ਕਿ ਗੋਲਾ ਮੁੱਲ ਖਰੀਦ ਕਾਰੇ ਜੋਵਣਾ, ਨਾ ਤਿਸ ਭੁੱਖ ਨਾ ਨੀਂਦ ਨਾ ਖਾਣਾ ਸੌਣਾ। ਇਹ ਦੋਵੇਂ ਅਵਸਥਾਵਾਂ ਮਨੁੱਖ ਦੀ ਜ਼ਿੰਦਗੀ 'ਚ ਆ ਸਕਦੀਆਂ ਨੇ ਕਿ ਮਨੁੱਖ ਸੇਵਾ ਦੇ ਵਿੱਚ ਵੀ ਹੁਕਮ ਨੂੰ ਪ੍ਰਵਾਨ ਕਰਦਾ ਹੋਇਆ ਵੀ ਉਸ ਅਵਸਥਾ 'ਚ ਹੁੰਦਾ ਹੈ ਕਿ ਉਹ ਭੁੱਖ ਨੂੰ, ਨੀਂਦ ਨੂੰ ਤਿਆਗ ਦਿੰਦਾ ਹੈ, ਤੇ ਕਈ ਵਾਰੀ ਉਸ ਨੂੰ ਤਸੀਹਾ ਵੀ ਐਵੇਂ ਦਾ ਹੁੰਦਾ ਹੈ ਕਿ ਉਸ ਨੂੰ ਭੁੱਖ ਤੇ ਨੀਂਦ ਨੂੰ ਤਿਆਗਣਾ ਪੈਂਦਾ ਹੈ, ਪਰ ਇਹਦੇ ਬਾਵਜੂਦ ਵੀ ਆਪਣੇ ਅਕੀਦੇ ਤੋਂ ਨਹੀਂ ਡੋਲਦਾ। ਇਹ ਦੋਵੇਂ ਗੱਲਾਂ ਸਾਹਮਣੇ ਹੁੰਦੀਆਂ। ਲਹਿਣਾ ਜੀ ਦਾ ਇਸ ਅਵਸਥਾ ਦੇ ਵਿੱਚ ਰਹਿਣਾ, ਗੁਰੂ ਦੇ ਹੁਕਮ ਨੂੰ ਮੰਨਣਾ ਹੈ, ਤੇ ਕੁਛ ਇਤਿਹਾਸ ਦੇ ਵਿੱਚ ਤੁਹਾਨੂੰ ਇਹਦੇ ਪ੍ਰਮਾਣ ਵੀ ਮਿਲਣਗੇ ਜਿੱਥੇ ਦੁਸ਼ਮਣ ਦਾ ਹੁਕਮ ਹੈ ਕਿ ਤੁਹਾਨੂੰ ਇਸ ਅਵਸਥਾ 'ਚ ਰਹਿਣਾ ਪਵੇਗਾ, ਇੱਕ ਤਸੀਹਾ ਹੈ, ਤੇ ਉੱਥੇ ਵੀ ਵਾਹਿਗੁਰੂ ਦਾ ਹੁਕਮ ਮੰਨ ਕੇ ਪ੍ਰਵਾਨ ਕਰਨਾ ਸਭ ਤੋਂ ਵੱਡੀ ਗੱਲ।